ਜਿਵੇਂ ਕਹਿ ਰਹੇ ਨੇ ਉਹ ਇੰਨੇ ਪਿਆਰ ਦੇ ਨਾਲ ਤੁਹਾਨੂੰ ਕਰ ਰਹੇ ਨੇ।
ਹਾਂ, ਕੋਈ ਨਹੀਂ, ਅਸੀਂ ਇੱਥੇ ਰਹੋ ਨਾ, ਕੋਈ ਮੁਸ਼ਕਲ ਨਹੀਂ ਹੈ।
ਮੇਰੇ ਵੀਰ ਆ ਪਲੀਜ਼ ਆ ਜਾਓ।
ਹਾਂ।
ਸਿਆਣੇ ਬੰਦੇ ਨੇ, ਕੋਈ ਗਲਤ
ਕੋਈ ਵੇਖੋ, ਆਪਣੀ ਜ਼ਿੰਮੇਵਾਰੀ ਸਾਂਭਣ ਡਏ ਹੋ। ਇੱਕ ਐਮਪੀ ਦੇ ਫਾਦਰ ਸਾਹਿਬ ਆ।
ਮੁਫਜਲ ਬੰਦੇ ਨੇ, ਸਾਰੀ ਸੰਗਤ ਦੇ ਵਿੱਚ ਇਦਾਂ ਨਹੀਂ ਕਰਦੇ।
ਮੈਂ ਵੀ ਤੁਹਾਨੂੰ ਕੁਝ
ਹਾਂ, ਕੋਈ ਗਲਤ ਨਹੀਂ ਕਿਸੇ ਨਾਲ, ਕੋਈ ਗੱਲ ਨਹੀਂ ਕਰੋ, ਕੋਈ ਗਲਤ ਨਹੀਂ ਕਰੋ।
ਵਚਨ ਬੋਲ ਰਹੇ ਆ, ਕੁਝ ਕਰ ਰਹੇ ਆ। ਤੁਸੀਂ ਆ ਜਾਓ, ਜਾਂ ਤਾਂ ਆ ਜਾਓ।
ਆ ਇਹਨੇ ਕੋਈ ਨਹੀਂ, ਅੰਦਰ ਹੋਏ ਨੇ।
ਨਹੀਂ, ਜਾਂ ਤਾਂ ਬੱਸਾਂ ਦੇ ਬਾਅਦ ਫਿਰ ਵੀ ਜਾਂ ਤਾਂ ਸਾਡੇ ਨਾਲ ਆ ਜਾਓ ਜਾਂ ਅੰਦਰ ਚੱਲ ਜਾਓ, ਜੋ ਤੁਹਾਡਾ ਮਨ।
ਸੋ ਕੱਲੇ ਕੱਲੇ ਪ੍ਰੋਟੈਸਟ ਵਾਲੇ ਨੂੰ ਧੂ ਕੇ ਬਾਹਰ ਲਿਆਂਦਾ ਜਾ ਰਿਹਾ ਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ ਹੋਇਆ ਲੇਡੀਜ਼ ਦੀ ਅਰੈਸਟ ਪੈ ਰਹੀ ਆ। ਤੁਸੀਂ ਇਹ ਤਸਵੀਰਾਂ ਅੱਜ ਲੁਧਿਆਣੇ ਦੀਆਂ ਦੇਖ ਰਹੇ ਹੋ ਜੀ। ਬੱਸਾਂ 'ਚ ਧੂ ਧੂ ਕੇ ਬਿਠਾਇਆ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ, ਜਿਨ੍ਹਾਂ ਨੂੰ ਖਿੱਚ ਕੇ ਗੱਡੀ 'ਚ ਬਿਠਾਇਆ ਜਾ ਰਿਹਾ, ਅਰੈਸਟ ਪਾਈ ਜਾ ਰਹੀ ਆ ਜੀ। ਸੋ ਇਹ ਲੁਧਿਆਣਾ ਵੇਰਕਾ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਇਸ ਟਾਈਮ। ਓ ਓ ਭਾਜੀ, ਆ ਮੀਡੀਆ
ਸਾਹਮਣੇ ਸਵੇਰ ਦਾ ਲੱਗਾ ਯਾਰ।
ਅੱਛਾ, ਆਪਣੇ ਨਾਲ ਵੀ ਕਰ ਦਿੰਦੇ, ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਉਹ ਕਰ ਦਿੰਦੇ ਆ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਸੋ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਆ। ਸੋ ਵੱਡੀ ਕਾਰਵਾਈ ਕਰਦੇ ਪੁਲਿਸ ਪ੍ਰਸ਼ਾਸਨ ਦੇ ਲੋਕ। ਸੋ ਬਿਲਕੁਲ ਵੀ ਕਹਿੰਦੇ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਲੁਧਿਆਣਾ ਸ਼ਹਿਰ ਦਾ। ਸੋ ਸਾਡੀ ਰਿਸਪੌਂਸਿਬਿਲਟੀ ਆ।